ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 3 ਅਗਸਤ ਪੰਜਾਬ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ 3 ਅਗਸਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ, ਕਿਵੇਂ ਰਹੇਗਾ ਵੀਰੋ ਦਿਨ ਦੇ ਸਮੇਂ ਤੇ ਰਾਤ ਦੇ ਸਮੇਂ ਪੰਜਾਬ ਦਾ ਮੌਸਮ, ਪਰ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਤਕਰੀਬਨ ਅੱਜ ਆਪਾਂ ਗੱਲ ਕਰਦੇ ਹਾਂ 3 ਅਗਸਤ ਦੇ ਮੌਸਮ ਦੀ। ਸਵੇਰ ਦੇ ਸਮੇਂ ਤੋਂ ਵੀਰੋ, ਤਕਰੀਬਨ ਰਾਤ ਦੇ ਸਮੇਂ ਤੋਂ ਹੀ ਆਪਾਂ ਨੂੰ ਜੋ ਦੱਖਣ ਪੂਰਬ ਦਿਸ਼ਾ ਤੋਂ ਹਵਾਵਾਂ ਨੇ ਵੀਰੋ, ਉਹ ਚੱਲਦੀਆਂ ਤੇਜ਼ ਰਫ਼ਤਾਰ ਦੀਆਂ ਮਿਲਦੀਆਂ ਨੇ। ਤੇ ਵੀਰੋ, ਇਹ ਤਕਰੀਬਨ ਹਵਾਵਾਂ ਦਿਨ ਦੇ ਸਮੇਂ ਵੀ ਇਦਾਂ ਹੀ ਚੱਲਦੀਆਂ ਰਹਿਣਗੀਆਂ। ਤਕਰੀਬਨ ਵੀਰੋ, ਧੁੱਪ ਦਾ ਮਾਹੌਲ ਪੰਜਾਬ ਦੇ 60 ਤੋਂ 70% ਖੇਤਰਾਂ ਵਿੱਚ ਰਹੇਗਾ। ਬਾਕੀ ਵੀਰੋ, ਛੋਟੇ-ਮੋਟੇ ਖੇਤਰਾਂ ਦੇ ਵਿੱਚ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਜਾਂ ਅਚਾਨਕ ਜੋ ਵੀਰੋ ਬੱਦਲ ਅਚਾਨਕ ਉੱਠਦੇ ਨੇ, ਉਹ ਬੱਦਲਾਂ ਦੀ ਥੋੜ੍ਹਾ ਮੋਟਾ ਆਪਾਂ ਨੂੰ ਪ੍ਰਭਾਵ ਦੇਖਣ ਨੂੰ ਮਿਲੇਗਾ। ਤਕਰੀਬਨ ਦੁਪਹਿਰ ਕੁ ਦੇ ਸਮੇਂ ਤੱਕ ਵੀਰੋ ਪੰਜਾਬ ਦਾ ਮੌਸਮ ਠੀਕ ਠਾਕ ਹੀ ਰਹੇਗਾ। ਜੋ ਵੀਰੋ ਬਰਸਾਤੀ ਕਾਰਵਾਈਆਂ ਨੇ, ਉਹ ਤਕਰੀਬਨ ਦੁਪਹਿਰ ਦੇ ਸਮੇਂ ਤੋਂ ਬਾਅਦ ਦੀ ਅਪਡੇਟ ਦੇ ਵਿੱਚ ਵੀਰੋ ਬਰਸਾਤੀ ਕਾਰਵਾਈਆਂ ਹੋਣਗੀਆਂ। ਜਿਵੇਂ ਕਿ 12 ਵਜੇ ਤੋਂ ਬਾਅਦ ਦਾ ਸਮਾਂ ਵੀਰੋ, 1-2 ਵਜੇ ਤੋਂ ਲੈ ਕੇ ਰਾਤ ਦੇ 9-10 ਵਜੇ ਤੱਕ ਵੀਰੋ, ਇਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਵੀਰੋ ਵੱਖ-ਵੱਖ ਸਮੇਂ ਆਪਾਂ ਨੂੰ ਬੱਦਲੀ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ, ਜੋ ਕਿ ਅਚਾਨਕ ਗਰਮੀ ਦੇ ਕਾਰਨ ਵੀਰੋ ਬੱਦਲ ਉੱਠਦੇ ਨੇ, ਨਮੀ ਉੱਠਦੀ ਆ, ਬੱਦਲ ਬਣਦੇ ਨੇ। ਸੋ ਵੀਰੋ, ਉਹ ਕਾਰਵਾਈਆਂ ਆਪਾਂ ਨੂੰ ਅੱਜ ਦਿਨ ਦੇ ਸਮੇਂ ਵੀ ਮਿਲਣ ਦੀ ਉਮੀਦ ਬਣੀ ਹੋਈ ਹੈ, ਜਿਹਦੇ ਵਿੱਚ ਵੀਰੋ ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ ਤੇ ਮਾਝੇ ਦੁਆਬੇ ਦੇ ਖੇਤਰ ਦੇ ਪੂਰਬੀ ਭਾਗ ਵੀਰੋ, ਜੋ ਕਿ ਸਾਰਾ ਹੀ ਪੰਜਾਬ ਆਪਾਂ ਲਾ ਲਓ ਵੀਰੋ, ਕਿਸੇ ਵੀ ਭਾਗ ਦੇ ਵਿੱਚ ਕਿਸੇ ਵੀ ਸਮੇਂ ਇਹ ਬੱਦਲੀ ਕਾਰਵਾਈਆਂ ਹੋਣਗੀਆਂ, ਜੋ ਕਿ ਟੁੱਟਵੇਂ ਰੂਪਾਂ ਦੇ ਵਿੱਚ ਵੀਰੋ ਬਰਸਾਤ ਹੋਵੇਗੀ ਕਿ ਪੰਜ ਸੱਤ ਪਿੰਡ ਤੇ ਮੀਂਹ ਪੈ ਗਿਆ, ਕੁਝ ਪਿੰਡ ਵੀਰੋ ਖੁਸ਼ਕ ਰਹਿ ਗਏ। ਉਹ ਇਦਾਂ ਦੀਆਂ ਗਤੀਵਿਧੀਆਂ ਵੀਰੋ ਅੱਜ ਦਿਨ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਬਰਸਾਤ ਦਾ ਪ੍ਰਭਾਵ ਵੀਰੋ ਬਣਿਆ ਰਹੇਗਾ ਅੱਜ 3 ਨੂੰ ਵੀ, ਕੱਲ੍ਹ 4 ਨੂੰ ਵੀ। ਟੁੱਟਵੇਂ ਭਾਗਾਂ ਦੇ ਵਿੱਚ ਬਰਸਾਤ ਹਰ ਰੋਜ਼ ਵੀਰੋ ਹੁੰਦੀ ਹੀ ਰਹੇਗੀ, ਪਰ ਜੋ ਵੀਰੋ ਜ਼ਿਆਦਾ ਥੋੜ੍ਹਾ ਵੱਡਾ ਬਰਸਾਤ ਦਾ ਸਪੈਲ ਆ, ਉਹ ਤਕਰੀਬਨ 6, 7, 8 ਅਗਸਤ ਦੇ ਵਿੱਚ ਫਿਰ ਆਪਾਂ ਨੂੰ ਦੁਬਾਰਾ ਚੰਗੀ ਬਰਸਾਤ ਦੇਖਣ ਨੂੰ ਮਿਲੇਗੀ। ਬਾਕੀ ਵੀਰੋ, ਅੱਜ ਦਿਨ ਦੇ ਟੈਂਪਰੇਚਰ ਤਕਰੀਬਨ 30 ਕੁ ਡਿਗਰੀ ਦੇ ਆਸ-ਪਾਸ, 30-31 ਡਿਗਰੀ ਦੇ ਆਸ-ਪਾਸ ਵੀਰੋ ਰਹਿਣਗੇ। ਧੁੱਪ ਦੇ ਸਮੇਂ ਥੋੜ੍ਹਾ ਜਿਹਾ ਹੁੰਮਸ ਗਰਮੀ ਪਰੇਸ਼ਾਨ ਕਰ ਸਕਦੀ ਹੈ, ਪਰ ਵੀਰੋ ਬੱਦਲਾਂ ਦੀ ਹਲਕੀ ਫੁਲਕੀ ਆਵਾਜਾਈ ਬਣੀ ਰਹੇਗੀ। ਲਗਾਤਾਰ ਧੁੱਪ ਨਹੀਂ ਰਹੇਗੀ ਤੇ ਲਗਾਤਾਰ ਵੀਰੋ ਬੱਦਲਵਾਈ ਜਾਂ ਛਾਂ ਦਾ ਮਾਹੌਲ ਵੀ ਨਹੀਂ ਰਹੇਗਾ। ਸੋ ਰਲਵਾਂ ਮਿਲਵਾਂ ਮਾਹੌਲ ਅੱਜ ਬਣਿਆ ਰਹੇਗਾ। ਬਾਕੀ ਵੀਰੋ, ਸ਼ਾਮ ਜਾਂ ਕੱਲ੍ਹ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਜਾਣਕਾਰੀ ਮਿਲੂਗੀ, ਆਪਾਂ ਲੈ ਕੇ ਸਾਰੀ ਜਾਣਕਾਰੀ ਕਿਸਾਨ ਵੀਰਾਂ ਲਈ ਫੇਰ ਹਾਜ਼ਰ ਹੋਵਾਂਗੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।